ਦੋਸਤੋ, ਖੇਤਾਂ ਦੇ ਵਿੱਚ ਲੱਗੇ ਵੱਡੇ ਵੱਡੇ ਕੈਮਰੇ ਅਤੇ ਪੱਠਿਆਂ ਨਾਲ ਲੱਦਿਆ ਹੋਇਆ ਗੱਡਾ, ਇਹ ਤਸਵੀਰਾਂ ਸਮਾਣਾ ਦੇ ਇੱਕ ਫਾਰਮ ਹਾਊਸ ਦੀਆਂ ਨੇ, ਜਿੱਥੇ ਕਿ ਅੱਜ ਇੱਕ ਫੀਚਰ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਔਰ ਉਸੇ ਫੀਚਰ ਫਿਲਮ ਦੇ ਕੁਝ ਸੀਨ ਇਸ ਸਮਾਣੇ ਦੀ ਧਰਤੀ ਉੱਤੇ ਫਿਲਮਾਏ ਜਾ ਰਹੇ ਨੇ। ਔਰ ਕੌਣ-ਕੌਣ ਪਹੁੰਚ ਰਹੇ ਨੇ ਇਸ ਸ਼ੂਟਿੰਗ ਦੌਰਾਨ, ਆਪਾਂ ਗੱਲਬਾਤ ਕਰਾਂਗੇ ਸਾਰੀ, ਕਿਉਂਕਿ ਇਸ ਫਿਲਮ ਦੇ ਐਕਟਰ ਸੋਨੂ ਪ੍ਰਧਾਨ ਜੀ ਇੱਥੇ ਪਹੁੰਚੇ ਵਿਸ਼ੇਸ਼ ਤੌਰ ਤੇ ਔਰ ਡਾਇਰੈਕਟਰ ਗਦਰ ਭਾਜੀ, ਜੋ ਕਿ ਕਾਫੀ ਵੱਡੀਆਂ ਫਿਲਮਾਂ ਬਣਾਉਂਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਮੇਰੇ ਪਿੱਛੇ ਖੜੀਆਂ ਗੱਡੀਆਂ ਔਰ ਖੇਤਾਂ ਦੇ ਵਿੱਚ ਪਹੁੰਚੇ ਹੋਏ ਆਰਟਿਸਟ, ਇਹ ਤਸਵੀਰਾਂ ਇੱਕ ਸ਼ੂਟਿੰਗ ਦੀਆਂ ਨੇ ਜਿਹੜੀ ਕਿ ਅੱਜ ਸਮਾਣੇ ਹੋ ਰਹੀ ਹੈ। ਔਰ ਇਸੇ ਸ਼ੂਟਿੰਗ ਦੇ ਵਿੱਚ ਅੱਜ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸੋਨੂ ਪ੍ਰਧਾਨ ਜੀ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਹੜੀ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ, ਕੀ ਗੱਲਬਾਤ ਹੈ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੋਨੂ ਪ੍ਰਧਾਨ ਤੇ ਅੱਜ ਅਸੀਂ ਪਹੁੰਚੇ ਸੀ ਜੀ ਸ਼ੂਟ ਤੇ ਜੀ ਸਮਾਣੇ ਦੇ ਵਿਚਕਾਰ, ਤੇ ਜਿਹਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ, ਉਹ ਸਾਡੇ ਵੱਡੇ ਬਾਈ ਗਦਰ ਭਾਜੀ, ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ ਜੀ, ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ ਤੇ ਅੱਜ ਸਾਨੂੰ ਵੀ ਇਹਨਾਂ ਨਾਲ ਕੰਮ ਕਰਨ ਦਾ ਫਿਰ ਮੌਕਾ ਮਿਲਿਆ ਦੁਬਾਰਾ। ਵੀਰ ਨੇ ਯਾਦ ਕੀਤਾ, ਸੋ ਮੈਂ ਵੀਰ ਦਾ ਬਹੁਤ ਦਿਲੋਂ ਧੰਨਵਾਦ ਆ। ਗਦਰ ਭਾਜੀ, ਥੋੜਾ ਜਿਹਾ ਇਸ ਪ੍ਰੋਜੈਕਟ ਬਾਰੇ ਦੱਸੋ, ਕੀ ਹੈ ਜੀ ਇਹਦਾ ਨਾਮ ਫਿਲਮ ਦਾ?
ਇਹ ਜੀ ਅਸੀਂ ਇੱਕ ਬਾਇਓਗ੍ਰਾਫੀ ਬਣਾ ਰਹੇ ਹਾਂ ਤੇ ਬੰਤ ਸਿੰਘ ਝੱਬਰ ਮਾਨਸੇ ਡਿਸਟ੍ਰਿਕਟ ਦੇ ਵਿੱਚ ਝੱਬਰ ਪਿੰਡ ਆ, ਉਹਨਾਂ ਦੀ ਬਾਇਓਗ੍ਰਾਫੀ ਆ ਤੇ ਉਹਦੇ ਤੇ ਆ ਕਹਾਣੀ।
ਜੀ। ਜੀ।
ਇਹ ਅਸੀਂ ਹਲੇ ਜ਼ਿਆਦਾ ਡਿਸਕਲੋਜ਼ ਨਹੀਂ ਕਰਦੇ ਉਹਦਾ ਕਾਰਨ ਇਹ ਆ ਵੀ ਜਦ ਤੱਕ ਕੰਪਲੀਟ ਨਹੀਂ ਹੁੰਦੀ ਤੇ ਸਬਜੈਕਟ, ਕਿਉਂਕਿ ਇਹ ਦੋ ਤਿੰਨ ਜਣਿਆਂ ਕੋਲ ਸੀਗਾ, ਅਸੀਂ ਇਹਦੇ ਰਾਈਟਸ ਲੈ ਕੇ ਪ੍ਰੋਪਰ ਫਿਰ ਅਸੀਂ ਸ਼ੁਰੂ ਕੀਤਾ ਹੈ।
ਜੀ। ਸਰ, ਪ੍ਰਧਾਨ ਜੀ ਤਾਂ ਹੈ ਹੀ ਹੈ ਨਾ ਜੀ, ਹੋਰ ਆਰਟਿਸਟ ਕਿਹੜੇ ਕਿਹੜੇ ਨੇ?
ਆਰਟਿਸਟ ਇਹਦੇ ਵਿੱਚ ਅਦਵਿਕ ਮਹਾਜਨ ਨੇ ਜੀ, ਉਹ ਆਪ ਹੀ ਨੇ।
ਹੂੰ।
ਉਹਨਾਂ ਨੇ ਆਪ ਹੀ ਲਿਖੀ ਆ ਇਹ ਕਹਾਣੀ।
ਜੀ।
ਬੇਸਿਕਲੀ ਬਾਇਓਗ੍ਰਾਫੀ ਤੋਂ ਲੈ ਕੇ ਜਿਹੜਾ ਸਕਰੀਨ ਪਲੇ, ਡਾਇਲੌਗ ਉਹਨਾਂ ਨੇ ਆਪ ਹੀ ਲਿਖਿਆ, ਉਹ ਆਪ ਹੀ ਐਕਟ ਕਰ ਰਹੇ ਨੇ ਤੇ ਆਪ ਹੀ ਡਾਇਰੈਕਟ ਕਰ ਰਹੇ ਨੇ।
ਜੀ। ਓਕੇ।
ਮੈਂ ਤਾਂ ਸਿਰਫ ਉਹਨਾਂ ਦੀ ਹੈਲਪ ਲਈ ਆਇਆ ਹੋਇਆ, ਕਿਉਂਕਿ ਉਹ ਮੇਰਾ ਬ੍ਰਦਰ ਹੀ ਆ। ਅਸੀਂ ਇਕੱਠਿਆਂ ਨੇ ਥੀਏਟਰ ਕੀਤਾ ਬਹੁਤ ਦੇਰ ਪਹਿਲਾਂ,
ਓਕੇ। ਓਕੇ। ਜੀ।
ਕਾਲਜ ਟਾਈਮ ਤੋਂ ਹੀ, ਤੇ ਮੈਂ ਸਿਰਫ ਹੈਲਪ ਲਈ ਆਇਆ ਹੋਇਆ ਉਹਨਾਂ ਦੀ।
ਓਕੇ ਓਕੇ। ਜੀ।
ਆਲਮੋਸਟ ਸ਼ੂਟ ਕੰਪਲੀਟ ਆ, ਬਸ ਸਾਡਾ 2 ਦਿਨ ਦਾ ਸ਼ੂਟ ਰਹਿ ਗਿਆ।
ਇੱਥੇ?
ਨਹੀਂ, ਇੱਥੇ ਅੱਜ ਦਾ ਦਿਨ ਹੀ ਆ ਜੀ।
Okay sir.
ਤੇ ਇੱਕ ਦਿਨ ਸਾਡਾ ਹੁਣ ਅਸੀਂ ਕੁਰਾਲੀ ਦੇ ਕੋਲ ਕਰਨਾ, ਬਸ ਉਹ ਰਹਿ ਗਿਆ ਫਿਰ ਸਾਡਾ ਪੈਕਅਪ।
ਜੀ।
ਕਹਿਣ ਦਾ ਮਕਸਦ ਕਹਿੰਦਾ ਇਹ ਨਾਮ ਠੇਕੇਦਾਰ ਦਾ ਹੁੰਦਾ, ਪਰ ਜੋ ਕੰਮ ਕਰਦਾ ਉਹ ਮਿਸਤਰੀ ਕਰਦਾ। ਸੋ ਜੋ ਜਿੰਨਾ ਤਾਣਾ ਬਾਣਾ ਬੁਣਿਆ, ਉਹ ਸਾਰਾ ਸਾਡੇ ਭਰਾ ਨੇ ਬੁਣਿਆ ਜੀ। ਇਸ ਕਰਕੇ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ।
ਪ੍ਰਧਾਨ ਜੀ, ਅੱਜ ਤੁਹਾਡਾ ਕੀ ਰੋਲ ਸੀ ਇਸ 'ਚ?
ਇਹਦੇ ਵਿਚਕਾਰ ਜੋ ਵੀਰ ਨੇ ਕਰੈਕਟਰ ਕਰਾਇਆ ਜੀ, ਕਿਉਂਕਿ ਉਹ ਕਰੈਕਟਰ ਬੋਲਣ ਦੀ ਲੋੜ ਨਹੀਂ ਹੈਗੀ, ਉਹ ਕਰੈਕਟਰ।
ਨਹੀਂ, ਤੁਸੀਂ ਜਦੋਂ ਪਰਨਾ ਜਿਹਾ ਬੰਨ੍ਹਿਆ, ਮੈਂ ਥੋੜ੍ਹਾ ਜਿਹਾ ਦੂਜੀ ਤਰ੍ਹਾਂ ਨਹੀਂ ਪੁੱਛ ਰਿਹਾ। ਜਿੱਦਾਂ ਤੁਸੀਂ ਪਰਨਾ ਜਿਹਾ ਬੰਨ੍ਹਿਆ, ਕੋਈ ਡਰਾਈਵਰ ਦਾ ਸੀ, ਕੋਈ ਕਿਸਾਨ ਦਾ ਸੀ।
ਬੇਸਿਕਲੀ ਇਹ ਦੇਸੀ ਇੱਕ ਕਿਸਾਨ
ਕਿਸਾਨ ਦਾ, ਇੱਕ ਜਿਵੇਂ ਜਿਹਦੀ ਪੈਲੀ ਹੈ, ਉਹਦਾ ਇੱਕ ਮਾਲਕ ਜਿਹਾ, ਉਹ ਚੀਜ਼ ਦੇ ਜ਼ਿਮੀਂਦਾਰ ਨਾਲ ਰਿਲੇਟਡ ਵਰਤਨ ਓਕੇ, ਉਹ ਜਿਹਾ ਕਰੈਕਟਰ ਸੀਗਾ।
ਇੱਕ ਜ਼ਿਮੀਂਦਾਰ ਨਾਲ ਰਿਲੇਟਡ ਸੀ।
ਸੋ ਇਹ ਚੀਜ਼ ਨੂੰ ਦਿਖਾਉਣ ਵਾਸਤੇ, ਕਿਉਂਕਿ ਲੋਕੇਸ਼ਨ ਬਹੁਤ ਸੋਹਣੀ ਲੱਭੀ ਹੈ, ਕਿਉਂਕਿ ਮੇਰੇ ਵੀਰ ਦੀ ਇੱਕੋ ਹੀ ਖਾਸੀਅਤ ਹੈ, ਇਹ ਕੰਮ ਕਰਦੇ ਨੇ ਥੋੜ੍ਹਾ ਪਰ ਕਰਦੇ ਬਹੁਤ ਟਿਕਾ ਕੇ ਤੇ ਹਰੇਕ ਚੀਜ਼ ਨੂੰ ਉਸ ਚੀਜ਼ ਨਾਲ ਪੂਰੀ ਤਰ੍ਹਾਂ ਨਿਖਾਰ ਕੇ ਕਰਦੇ ਨੇ ਜੀ। ਸੋ ਇਹ ਵੀਰ ਨਾਲ ਕੰਮ ਕਰਨ ਦਾ ਮਜ਼ਾ ਆਉਂਦਾ ਹੈ ਜੀ। ਸੋ ਮਾਲਕ ਇਹਨਾਂ ਨੂੰ ਹੋਰ ਵੱਡੀਆਂ ਵੱਡੀਆਂ ਫਿਲਮਾਂ ਦੇ ਤਾਂ ਕਿ ਸਾਨੂੰ ਵੀ ਯਾਦ ਕਰਦੇ ਰਹਿਣ।
ਮੈਂ ਆਨਲਾਈਨ ਕਹਿੰਦਾ, ਅਗਲਾ ਜਿਹੜਾ ਸੀਜ਼ਨ ਆ ਨਾ ਮੇਰਾ ਆਪਣਾ ਕਾਂਡ ਦਾ, ਹਾਂਜੀ, ਉਹਦੇ ਵਿੱਚ ਕਨਫਰਮ ਆਪਾਂ ਕਰ ਰਹੇ ਹਾਂ ਗੱਡੀ।
Thank you so much. ਲਓ ਜੀ, ਇਸੇ ਬਹਾਨੇ ਅੱਜ ਇੱਕ ਚੀਜ਼ ਦਾ ਤਾਂ ਆਪਾਂ ਪ੍ਰੋਮਿਸ ਲੈ ਲਿਆ ਭਰਾ ਕੋਲੋਂ ਇਸ ਚੀਜ਼ ਦਾ ਵੀ ਅਗਲੇ ਆਪਾਂ ਐਪੀਸੋਡ ਦੇ ਵਿੱਚ ਕੱਲ੍ਹ ਵੀਰੇ ਨਾਲ ਕੰਮ ਕਰ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, ਬਾਬਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Thank you.